ਬੜੀ ਸਪੀਡ ਦੇ ਨਾਲ ਲਹਿੰਦੇ ਪੰਜਾਬ ਨੂੰ ਜਿਹੜਾ ਪਾਣੀ ਜਾ ਰਿਹਾ ਸੱਜਣੋ, ਇਹ ਸਾਰਾ ਲਹਿੰਦੇ ਪੰਜਾਬ ਨੂੰ ਜਾਣਾ। ਠੀਕ ਹੈ ਜੀ। ਹੁੰਦਾ ਆ ਫਿਰੋਜ਼ਪੁਰ ਥਾਣੀ ਪਰਾਂ ਮੁਠਿਆਲੇ ਤੋਂ ਸਿੱਧਾ ਸੱਜਣੋ, ਮੁਠਿਆਲੇ ਤੋਂ ਲਹਿੰਦੇ ਪੰਜਾਬ ਨੂੰ ਪਾਣੀ ਜਾਊਗਾ। ਬੜਾ ਤੇਜ਼ ਪਾਣੀ ਆ, ਕਹਿਰ ਹੀ ਕਰ ਰਿਹਾ ਏ ਇਹ ਵੀ ਪਰਮਾਤਮਾ ਕਿਸਾਨਾਂ ਦੇ ਨਾਲ, ਕਿਉਂਕਿ ਬੜੀ ਏਕੜ ਜ਼ਮੀਨ ਲੋਕਾਂ ਦੀ ਜਿਹੜੀ ਫਸਲ ਆ ਬਰਬਾਦ ਹੋ ਚੁੱਕੀ ਆ। ਇਹਨਾਂ ਫਸਲਾਂ ਦੇ ਉੱਤੇ ਬੜੀਆਂ ਉਮੀਦਾਂ ਹੁੰਦੀਆਂ ਏ। ਕਿਸੇ ਨੇ ਕੋਈ ਸੌ ਗਰਜ ਕਰਨੀ ਹੁੰਦੀ, ਕਿਸੇ ਨੇ ਕੋਈ ਵਿਆਹ ਦੀ ਗਰਜ ਗਿਣ ਲਓ ਕਰਨੀ ਆ, ਜਾਂ ਕਿਸੇ ਨੇ ਕੋਈ ਆਪਣੀ ਮਕਾਨਾਂ ਦੀ, ਜਾਂ ਕੋਈ ਕਿਸੇ ਨਾ ਕਿਸੇ ਦੇ ਬਹਾਨੇ ਪੈਸੇ ਦੇਣੇ ਹੁੰਦੇ ਆ। ਬੜਾ ਕਹਿਰ ਆ, ਉਮੀਦਾਂ ਸਾਰੀਆਂ ਤੇ ਪਾਣੀ ਫਿਰ ਗਿਆ ਏ। ਭੈਣ ਭਰਾ ਆਪਣੇ ਜਿਹੜੇ ਘਰਾਂ ਚੋਂ ਡੰਗਰ ਕੱਢ ਰਹੇ ਆ, ਬੜਾ ਹੀ ਉਹ ਵੀ ਤੰਗੀ ਹੈ। ਘਰਾਂ ਦੇ ਵਿੱਚ ਬਿਲਕੁਲ ਪਾਣੀ ਆ ਗਿਆ ਏ। ਤੇ ਨੀਲੀ ਰਾਵੀ ਦੀਆਂ ਮਹੀਆਂ ਸੱਜਣੋ ਫਿਰੋਜ਼ਪੁਰ ਦੇ ਵਿੱਚ ਬਿਲਕੁਲ ਤੁਸੀਂ ਵੇਖ ਸਕਦੇ ਜੇ, ਕਿਉਂਕਿ ਪਾਣੀ ਵੀ ਫਿਰੋਜ਼ਪੁਰ ਦੇ ਵਿੱਚ ਆਇਆ। ਤੇ ਜਿਹੜਾ ਬਿਲਕੁਲ 10-10 ਫੁੱਟ ਵੀ ਕਿਸੇ ਥਾਵਾਂ ਤੇ, ਕਿਸੇ ਥਾਵਾਂ ਤੇ 8-8 ਫੁੱਟ ਵੀ ਪਾਣੀ, ਕਿਸੇ ਥਾਵਾਂ ਤੇ 2 ਫੁੱਟ, 5 ਫੁੱਟ ਇਲਾਕੇ ਦੇ ਹਿਸਾਬ ਨਾਲ ਪਾਣੀ ਆ ਗਿਆ ਹੋਊਗਾ। ਜਿਹੜੀਆਂ ਨੀਵੀਆਂ ਜਗ੍ਹਾ ਏ, ਉੱਥੇ 8-8, 10-10 ਫੁੱਟ ਪਾਣੀ ਵੀ ਸੱਜਣੋ ਖੜ੍ਹਾ ਏ। ਠੀਕ ਆ ਜੀ, ਨਗਰ ਬੰਡਾਲਾ ਏ ਫਿਰੋਜ਼ਪੁਰ ਦਾ, ਨੇੜੇ ਰਹਿ ਗਿਆ ਇਹਨੂੰ ਕੋਟ ਬੁੱਢਾ ਵੀ, ਨੇੜੇ ਇਹਨੂੰ ਹਰਫਕੇ ਵੀ ਸੱਜਣੋ ਰਹਿ ਗਿਆ, ਕਿਉਂਕਿ ਬੜਾ ਸਹਿਯੋਗ ਦਿੱਤਾ ਵੀਰ ਹੋਣਾਂ ਨੇ। ਅਸੀਂ ਗਏ ਸੀ ਇਹਨਾਂ ਦਾ ਹਾਲ ਚਾਲ ਪੁੱਛਣ, ਤੇ ਜਿੰਨੀ ਕੁ ਮਦਦ ਹੋਈ ਉਨੀ ਕੁ ਚਲੋ ਕਿਸੇ ਭੈਣ ਭਰਾ ਦੀ ਕਰਨੀ ਚਾਹੀਦੀ ਆ। ਠੀਕ ਹੈ ਜੀ, ਤੇ ਉਹਨਾਂ ਨੇ ਵਿਖਾਇਆ ਸਾਨੂੰ ਤੇ ਬੇੜੀ ਦੇ ਨਾਲ ਸਾਨੂੰ ਖੜਿਆ ਇੰਨਾ ਪਾਣੀ ਸੱਜਣੋ। ਤੇ ਮਹੀਆਂ ਵੇਖੋ ਕਿੱਡੀਆਂ ਸੋਹਣੀਆਂ ਨੀਲੀ ਰਾਵੀ ਦੀਆਂ, ਤੇ ਰੋੜ੍ਹੇ ਪੈ ਗਈਆਂ ਸੀ, ਤਗੜਿਆਂ ਹੋ ਕੇ ਉਹਨਾਂ ਜਿਹੜੀਆਂ ਮਹੀਂ ਕੱਢੀਆਂ ਏ, ਠੀਕ ਆ, ਪਾਣੀ ਚੋਂ ਰੁੜ੍ਹਦੀਆਂ ਦੀਆਂ ਨੀਲੀ ਰਾਵੀ ਦੀਆਂ ਹੀ ਮੱਝਾਂ ਸੱਜਣੋ। ਤੇ ਜਿਹੜਾ ਬਿਲਕੁਲ ਕਈਆਂ ਘਰਾਂ ਦੇ ਪਾਣੀ ਵੜ ਚੁੱਕਾ, ਇਹਨਾਂ ਦੇ ਗੇਟ ਦੇ ਅੱਗੇ ਵੀਰ ਹੋਣਾਂ ਦੇ ਪਾਣੀ ਬਿਲਕੁਲ ਆ ਗਿਆ ਤੇ ਪਾਣੀ ਹੋਰ ਛੱਡਤਾ ਏ। ਮਹਾਰਾਜ ਭਲੀ ਕਰੇ, ਜਿਹੜਾ ਹੋਰ ਛੱਡਿਆ ਇਹਨਾਂ ਨੂੰ ਇਹ ਹੈ ਕਿ ਪਾਣੀ ਘਰੇ ਰਾਤ ਨੂੰ ਪਹੁੰਚ ਜਾਣਾ ਹੈ। ਠੀਕ ਹੈ ਜੀ, ਇਹ ਵੀਡੀਓ ਆਪਾਂ 27 ਅਗਸਤ 2025 ਨੂੰ ਵੀਡੀਓ ਬਣਾਈ ਹੈ ਸੱਜਣੋ। ਬੇੜੀਆਂ ਦੇ ਨਾਲ ਜਿਹੜਾ ਬਿਲਕੁਲ ਘਰਾਂ ਦੇ ਵਿੱਚ ਲੋਕ ਫਸੇ ਹੋਏ ਆ, ਪਾਣੀ ਧਾਣੀ ਸੌ ਤੁਹਾਨੂੰ ਪਤਾ ਏ ਰਸਦ ਦੀ ਲੋੜ ਹੁੰਦੀ ਆ, ਉਹਨਾਂ ਨੂੰ ਪਹੁੰਚਾ ਰਹੇ ਆ। ਠੀਕ ਆ, ਤੇ ਜਿੰਨੇ ਵੀ ਜੋਗੇ ਆ ਭੈਣ ਭਰਾ ਸਾਰੇ।